ਟ੍ਰੈਫਿਕ ਨਿਯਮਾਂ ਦੀਆਂ ਉਲੰਘਣਾ ਕਰਨ ਵਾਲਿਆਂ ਖਿਲਾਫ ਟ੍ਰੈਫਿਕ ਪੁਲਿਸ ਨੇ ਕੱਸਿਆ ਸ਼ਿਕੰਜਾ। ਟ੍ਰੈਫਿਕ ਪੁਲਿਸ ਦਿਹਾਤੀ ਦੇ ਅਧਿਕਾਰੀ ਗੁਰਨਾਮ ਸਿੰਘ ਦੀ ਅਗਵਾਈ ਹੇਠ ਗੁਰਾਇਆਂ ਵਿਖੇ ਬੋਪਾਰਾਏ ਨਹਿਰ ਉੱਪਰ ਵਿਸ਼ੇਸ਼ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਜਦੋਂ ਇੱਕ ਸਕੂਲੀ ਬੱਸ ਨੂੰ ਰੁਕਣ ਲਈ ਕਿਹਾ ਜਾਂਦਾ ਹੈ ਤਾਂ ਬੱਸ ਦਾ ਡਰਾਈਵਰ ਹੌਲੀ-ਹੌਲੀ ਬੱਸ ਭਜਾ ਕੇ ਲਿਜਾਣ ਵਿੱਚ ਕਾਮਯਾਬ ਹੋ ਜਾਂਦਾ ਹੈ ਅਤੇ ਸਕੂਲੀ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦਾ ਹੈ। ਇਸੇ ਦੌਰਾਨ ਇੱਕ ਟ੍ਰੈਫਿਕ ਕਰਮਚਾਰੀ ਵੱਲੋਂ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰਦਿਆਂ ਹੋਇਆਂ ਇੱਕ ਮੋਟਰਸਾਈਕਲ ਤੇ ਉਸ ਬੱਸ ਦਾ ਪਿੱਛਾ ਕੀਤਾ ਜਾਂਦਾ ਹੈ ਅਤੇ ਟੰਡੇ ਪਿੰਡ ਕੋਲ ਬੱਸ ਨੂੰ ਰੋਕ ਲਿਆ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਡਰਾਈਵਰ ਵੱਲੋਂ ਆਪਣੀ ਗਲਤੀ ਮੰਨਣ ਦੀ ਬਜਾਏ ਬਾਰ-ਬਾਰ ਕਿਸੇ ਸਿਆਸੀ ਆਗੂ ਨੂੰ ਫੋਨ ਕੀਤਾ ਜਾ ਰਿਹਾ ਸੀ ਅਤੇ ਟ੍ਰੈਫਿਕ ਅਧਿਕਾਰੀਆਂ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਤਾ ਲੱਗਾ ਹੈ ਕਿ ਇਹ ਬੱਸ ਗੁਰਾਇਆਂ ਦੇ ਕਿਸੇ ਲਿਬਰਟੀ ਨਾਮਕ ਸਕੂਲ ਦੀ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਇਸ ਦੀ ਇੰਸ਼ੋਰੈਂਸ ਵੀ ਖਤਮ ਹੋ ਚੁੱਕੀ ਹੈ ਅਤੇ ਮਾਲਕਾਂ ਵੱਲੋਂ ਸਿਆਸੀ ਆਗੂਆਂ ਦੀ ਸ਼ਹਿ ਉੱਤੇ ਹੀ ਚਲਾਈ ਜਾ ਰਹੀ ਹੈ ਅਤੇ ਸਕੂਲਾਂ ਵਾਲੇ ਵੀ ਅੱਧੇ ਅਧੂਰੇ ਕਾਗਜ਼ਾਤ ਵਾਲੀਆਂ ਬੱਸਾਂ ਨੂੰ ਧੜੱਲੇ ਨਾਲ ਚਲਵਾ ਰਹੇ ਹਨ ਅਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨਜ਼ਰੀ ਆਉਂਦੇ ਹਨ।
ਭਾਈ ਮੈਂ ਤੇਰਾ ਮੇਰੀ ਗੱਲ ਸੁਣ, ਕੁਛ ਨਹੀਂ, ਕੁਛ ਨਹੀਂ, ਕੋਈ ਨਹੀਂ, ਚਲ ਠੀਕ ਹੈ, ਕੋਈ ਨੀ।
ਮੇਰੀ ਗੱਲ ਤੋਂ ਸੁਣ ਅੰਕਲ ਜੀ, ਮੇਰੀ ਗੱਲ ਕਸਮ ਨਾ ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਨਹੀਂ ਦੇਖਿਆ ਜੀ।
ਕੀ ਨਾਮ ਆਪਣਾ?
ਬੂਟਾ ਸਿੰਘ ਮਹਾਰਾਜ, ਜਾਣ ਦਿਓ ਮਹਾਰਾਜ, ਮੈਂ ਗਰੀਬ ਬੰਦਾ ਪਹਿਲੀ ਵਾਰੀ ਲੱਗਾ, ਸਿੱਧੀ ਗੱਲ।
ਉਹ ਨਹੀਂ,
ਚੇਅਰਮੈਨ ਸਾਹਿਬ, ਹੈਲੋ, ਮੈਂ ਕਿਹਾ ਗੱਡੀ ਰੋਕੀ ਆ ਆਪਣੀ, ਕੀ ਨਾਮ ਹੈ ਭਾਜੀ ਆਪਣਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ASI Goraya ਤੋਂ। ਯਾਰ ਮੈਂ ਅੱਜ ਬੱਸ ਤੇ ਲੱਗਾ ਪਹਿਲੇ ਦਿਨ ਹੀ, ਤੇ ਲਿਬਰਟੀ ਵਾਲੇ, ਲਿਬਰਟੀ ਸਕੂਲ ਵਾਲਿਆਂ ਦੀ। ਯਾਰ ਮੇਰੀ ਗੱਲ ਸੁਣ, ਪਹਿਲਾਂ ਨਾਕੇ ਤੇ ਸਰ ਉਹਨੇ ਮੈਨੂੰ ਹੱਥ ਨਹੀਂ ਦਿੱਤਾ, ਬਾਅਦ ਚ ਕਹਿੰਦੇ ਸਿੱਧੀ ਮਾਰ, ਮੈਂ ਤਾਂ ਆਪਣੇ ਧਿਆਨ ਚੱਲ ਜਾ ਰਿਹਾ ਸੀਗਾ। ਤੇ ਗੁਰਨਾਮ ਸਿੰਘ ਤਾਂ ਕਰਿਓ ਗੱਲ ਮੜ ਜਾ
ਵੀਡੀਓ ਬਣੀ ਸਾਰੀ।
ਭਾਜੀ, ਮੇਰੇ ਕਸਮ ਨਾਲ ਮੈਨੂੰ ਬੱਚਿਆਂ ਦੀ ਕਸਮ ਲੱਗੇ।
ਹੁਣ ਦੀ ਵੀ ਬਣਨੀ, ਤੇਰੀ ਹੁਣ ਦੀ ਵੀ ਬਣਦੀ ਹੈ ਤੇ ਪਹਿਲਾਂ ਦੀ ਵੀ ਬਣਦੀ। ਭਾਜੀ ਇਹਦੀ ਵੀਡੀਓ ਬਣੀ ਆ, ਬੱਸ ਰੋਕੀ ਨਹੀਂ ਗਈ, ਪੱਤਰਕਾਰ ਪੁੱਤਰ ਖੜੇ ਮੌਕੇ ਤੇ ਉਹਨਾਂ ਬਣਾਈ ਆ।
ਭਾਈ ਨਹੀਂ ਨਹੀਂ ਨਹੀਂ, ਪਹਿਲਾਂ ਗੱਲ ਸੁਣੋ, ਹੱਥ ਥੋੜ੍ਹਾ ਦਿੱਤਾ ਜੀ ਤੁਸੀਂ ਪਹਿਲਾਂ ਨਾਕੇ ਤੇ ਹੱਥ ਦਿੱਤਾ ਭਾਜੀ, ਤੁਸੀਂ ਦੱਸੋ ਪਹਿਲਾਂ ਇੱਕ ਵਾਰੀ ਹੱਥ ਦਿੱਤਾ ਭਾਜੀ, ਦੱਸੋ ਤੁਸੀਂ ਪਹਿਲਾਂ।
ਇਹਨੇ ਬੱਸ ਰੋਕੀ ਨਹੀਂ ਭਾਈ, ਮੈਂ ਪੁਲਿਸ ਤੇ ਉਹ ਮੈਂ ਤੇ ਕਹਿੰਦਾ ਭਾਜੀ ਪੱਤਰਕਾਰ ਆਏ ਆ, ਮੇਰੇ ਨਾਲ ਹੀ ਆਇਆ ਇਹ, ਉਹਨੇ ਕਿਹਾ ਜਦੋਂ ਮੈਂ
ਜਦੋਂ ਮੈਂ ਤਾਂ ਆਪਣੇ ਧਿਆਨ ਸੀਗਾ, ਜਦੋਂ ਇੱਧਰ ਕਾਰ ਲੱਗੀ ਹੋਈ ਸੀ, ਇੱਧਰ ਤੁਹਾਡੇ ਵਾਲੀ ਕਾਰ ਲੱਗੀ ਸੀ ਸਰ, ਇੱਧਰ ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਹਾਂ ਹੋਰ
ਤੁਸੀਂ ਇਹ ਦੱਸੋ ਭਾਜੀ, ਪਹਿਲਾਂ ਜਦੋਂ ਤੁਸੀਂ ਨਾਕੇ ਤੋਂ ਉਦੋਂ ਹੱਥ ਦਿੰਦਾ, ਮੈਂ ਉਦੋਂ ਨਾ ਰੋਕਦਾ ਤਾਂ ਸੀ।
ਚਲੋ ਮੈਂ ਕਿਹਾ ਚਲੋ ਮੈਂ ਨਿਗਾਹ ਜਾ ਕੇ ਵੱਡਾ, ਨਿਗਾਹ ਜਾ ਵੱਡਾ, ਨਿਗਾਹ ਜਾ ਕਰਦਾ, ਨਹੀਂ ਵੱਡਾ ਨਹੀਂ ਕਰਦਾ
ਨਹੀਂ ਨਹੀਂ ਭਾਜੀ, ਜਾਣ ਦਿਓ ਮਹਾਰਾਜ, ਅਸੀਂ ਤਾਂ ਦੱਸ ਆਪ ਸੇਵਾ ਕਰਦੇ ਪਏ ਆ ਕਸਮ।
ਭਾਜੀ, ਫਿਰ ਮੈਂ ਵਿੱਚ ਨਾ
ਹੈਲੋ,
ਆ ਜਾ।
ਹਾਂ ਦੱਸੋ, ਕਹਿੰਦੇ ਚਲਾਨ ਕਰਦੇ ਆ ਗੁਰਨਾਮ ਸਿੰਘ।
ਉਹ ਚੁੱਪ।
ਆ ਉਹੀ ਗੱਲ ਕਰਦੇ ਪਏ ਸੀ ਤਾਂ ਨਾ ਆ ਕਰਿਓ, ਤਾਂ ਆ ਕਰਿਓ ਮਾੜਾ ਜਿਹਾ।
ਹਾਂਜੀ ਭਾਜੀ।
ਸਰ ਮੈਂ ਕੁਦਰਤੀ ਜਿਹੜਾ ਤੁਸੀਂ ਮੈਂ ਮੋਰ ਮੈਂ ਪਿੱਛੇ ਨਹੀਂ।